ਆਂਗਣਵਾੜੀ ਵਰਕਰ ਯੂਨੀਅਨ ਸੀਟੂ ਵੱਲੋਂ ਦੇਸ਼ ਭਰ ਵਿੱਚ ਦਸ ਜੁਲਾਈ ਨੂੰ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰ ਅੱਗੇ ਰੋਸ ਧਰਨੇ ਤੇ ਮੰਗ ਪੱਤਰ ਦਿੱਤੇ ਜਾਂਦੇ ਹਨ। ਅੱਜ ਮਲੇਰਕੋਟਲਾ ਵਿੱਚ ਵੀ ਆਂਗਣਵਾੜੀ ਵਰਕਰਾਂ ਨੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਤੇ ਪੰਜਾਬ ਸਰਕਾਰ ਵੱਲੋਂ ਚੋਣਾਂ ਦੌਰਾਨ ਕੀਤੇ ਵਾਅਦਿਆਂ ਨੂੰ ਪੂਰਾ ਨਾ ਕਰਨ ਤੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਤੇ ਸਰਕਾਰ ਦਾ ਪਿੱਟ ਸਿਆਪਾ ਕੀਤਾ। ਸਥਿਤੀ ਉਸ ਸਮੇਂ ਨਾਜ਼ੁਕ ਹੋ ਗਈ ਜਦੋਂ ਡਿਪਟੀ ਕਮਿਸ਼ਨਰ ਉਹਨਾਂ ਤੋਂ ਮੰਗ ਪੱਤਰ ਲੈਣ ਲਈ ਬਾਹਰ ਨਹੀਂ ਆਈ ਤਾਂ ਗੁੱਸੇ ਵਿੱਚ ਆਂਗਣਵਾੜੀ ਵਰਕਰਾਂ ਨੇ ਪੁਲਿਸ ਬੈਰੀਕੇਡਾਂ ਨੂੰ ਧੱਕੇ ਨਿਊਜ਼ ਪਾਰ ਕਰਕੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿੱਚ ਪਹੁੰਚ ਗਈਆਂ ਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਲਈ ਪੁਲਿਸ ਪ੍ਰਸ਼ਾਸਨ ਨੂੰ ਕਿਹਾ। ਕਰੀਬ ਅੱਧੇ ਘੰਟੇ ਬਾਅਦ ਆਂਗਣਵਾੜੀ ਵਰਕਰਾਂ ਨੇ ਇਹ ਕਹਿ ਕੇ ਮੰਗ ਪੱਤਰ ਸਹਾਇਕ ਕਮਿਸ਼ਨਰ ਨੂੰ ਸੌਂਪ ਦਿੱਤਾ ਕਿ ਇਹ ਮੰਗ ਪੱਤਰ ਅੱਗੇ ਨਹੀਂ ਜਾਵੇਗਾ, ਕਿਉਂਕਿ ਜਦੋਂ ਸਾਡੇ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਸਾਡੀ ਗੱਲ ਸੁਣਨ ਤੇ ਮੰਗ ਪੱਤਰ ਲੈਣ ਨੂੰ ਤਿਆਰ ਹੀ ਨਹੀਂ ਹੈ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਇਹਨਾਂ ਨੂੰ ਅਸੀਂ ਗੇਟ ਦੇ ਅੰਦਰ ਨਹੀਂ ਆਉਣ ਦੇਣਾ। ਕੋਈ ਗੱਲ ਨਹੀਂ, ਇਹ ਸਮਾਂ ਬਲਵਾਨ ਆ।
ਫੋਟੋ ਕੈਪਚਰ ਕਰਨੀ ਪੈਂਦੀ ਹੈ। ਅੱਜ ਉਹ ਸਾਥੀ ਬਿਲਕਦੇ ਆ, ਕਿਉਂ? ਕਿਉਂਕਿ ਜਿੰਨਾ ਸਾਥੀਆਂ ਨੇ ਡਿਊਟੀ ਨਹੀਂ ਸੀ ਦਿੰਦੇ ਜਿਹੜੇ ਸਹੀ ਤਰੀਕੇ ਨਾਲ, ਉਹੀ ਫੋਟੋਆਂ ਪਾਉਂਦੇ ਸੀਗੇ। ਅੱਜ ਉਹ ਸਾਥੀ ਕਹਿੰਦੇ ਆ ਕਿ ਇਹ ਬੰਦ ਕਰਾਓ। ਸਾਥੀਓ, ਇਹ ਬੰਦ ਐ ਨਹੀਂ ਹੁੰਦਾ, ਹੁਣ ਬੰਦ ਹੋਣਾ ਤੁਹਾਡੇ ਵੱਡੇ ਸੰਘਰਸ਼ ਦੇ ਨਾਲ ਬੰਦ ਹੋਣਾ ਹੈ, ਕਿਉਂਕਿ ਇਹਨਾਂ ਨੇ ਹੁਣ ਮੋਬਾਈਲ ਜਿਹੜੇ ਕਹਿੰਦੇ ਰੱਖੜੀ ਤੇ ਤੋਹਫਾ ਦੇਣਾ ਹੈ, ਉਹ ਰੱਖੜੀ ਤੇ ਤੁਹਾਨੂੰ ਮੋਬਾਈਲ ਖਰੀਦ ਕੇ ਦੇਣੇ ਆ। ਸੋ ਸਾਥੀਓ, ਜਦੋਂ ਤੁਹਾਡੇ ਕੋਲ ਮੋਬਾਈਲ ਆ ਗਏ ਤਾਂ ਤੁਹਾਨੂੰ ਫੋਟੋ ਕੈਪਚਰ ਵੀ ਕਰਨੀ ਪੈਣੀ। ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਿਨੀਮਮ ਵੇਜ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮਿਨੀਮਮ ਵੇਜ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਇੱਕ ਦਿਨ ਪੱਕੇ ਹੋ ਕੇ ਰਹਾਂਗੇ, ਹੋ ਕੇ ਰਹਾਂਗੇ, ਹੋ ਕੇ ਰਹਾਂਗੇ। ਇੱਕ ਦਿਨ ਪੱਕੇ ਹੋ ਕੇ ਰਹਾਂਗੇ, ਹੋ ਕੇ ਰਹਾਂਗੇ, ਹੋ ਕੇ ਰਹਾਂਗੇ। ਇੱਕ ਦਿਨ ਪੱਕੇ ਹੋ ਕੇ ਰਹਾਂਗੇ, ਹੋ ਕੇ ਰਹਾਂਗੇ, ਹੋ ਕੇ ਰਹਾਂਗੇ। ਤਿੰਨ ਤੋਂ ਛੇ ਸਾਲ ਦੇ ਬੱਚੇ ਵਾਪਸ ਕਰੋ।
ਸੂਬੇ ਦੇ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ ਤਾਮਿਲਨਾਡੂ ਦੇ, ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਬੜੇ ਅਫਸੋਸ ਦੀ ਗੱਲ ਆ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਰੇ ਰੁਕਣਾ, ਇੱਥੋਂ ਅੱਗੇ ਨਹੀਂ ਜਾਣਾ।
ਜਿੰਦਾਬਾਦ, ਜਿੰਦਾਬਾਦ।
ਉਰੇ ਰੁਕਣਾ, ਉਰੇ, ਉਰੇ। ਕੋਈ ਨਹੀਂ ਜਾਂਦਾ ਵੀਰ ਜੀ ਅੱਗੇ, ਕੋਈ ਨਹੀਂ ਜਾਂਦਾ, ਕੋਈ ਨਹੀਂ ਜਾਂਦਾ ਅੱਗੇ। ਉਰੇ ਹੀ ਰੁਕਣਾ, ਉਰੇ ਹੀ। ਰੁਕ ਜਾਓ, ਉਰੇ ਰੁਕ ਜਾਓ।
ਅੱਗੇ ਨਹੀਂ ਜਾਣਾ ਮੇਰੀਆਂ ਭੈਣੋ ਕਿਸੇ ਨੇ ਵੀ। ਉਰੇ ਖੜ ਕੇ ਜਿਹੜੀ ਗੱਲ ਆਪਾਂ ਨੇ ਕਰਨੀ ਆ, ਉਰੇ ਖੜੇ ਰਹੋ ਬਸ।
ਹਾਂਜੀ ਸਰ। ਸਰ, ਅਸੀਂ ਰਿਕਵੈਸਟ ਹੈ ਸਾਡੀ ਵੀ ਅਸੀਂ ਸਵੇਰ ਦੇ ਵੀ ਬੇਨਤੀ ਕਰਦੇ ਹਾਂ ਤੇ ਅੱਗੇ ਹਰ ਸਾਲ ਵੀ ਅਸੀਂ ਇੱਥੇ ਬੈਠ ਕੇ ਮੰਗ ਪੱਤਰ ਡੀਸੀ ਸਾਹਿਬ ਸਾਹਿਬ ਤੋਂ ਲੈਂਦੇ ਨੇ। ਕਿਉਂ ਆਹ ਜਿਹੜੀ ਪਬਲਿਕ ਬੈਠੀ ਹੈ, ਇਹਨਾਂ ਨੂੰ ਇੰਜ ਲੱਗਦਾ ਵੀ ਯਾਰ ਸਾਡੇ ਸ਼ਹਿਰ ਦੇ ਵਿੱਚ ਇੱਕ ਡੀਸੀ ਇੰਨੀ ਚੰਗੀ ਆਈ ਹੈ ਵੀ ਸਾਡੇ ਤੋਂ ਬਾਹਰ ਆ ਕੇ ਮੰਗ ਪੱਤਰ ਫੜਿਆ, ਪਰ ਅੱਜ ਇੰਜ ਜਾਪਦਾ ਸਾਨੂੰ ਵੀ ਸਾਡੀ ਮੰਗ ਉੱਪਰ ਨਹੀਂ ਪਹੁੰਚਣੀ, ਜਦ ਕਿ ਡੀਸੀ ਬਾਹਰ ਆ ਕੇ ਸਾਡਾ ਮੰਗ ਪੱਤਰ ਹੀ ਨਹੀਂ ਲੈ ਰਿਹਾ।
ਅਸੀਂ ਅਸੀਂ ਪਹੁੰਚਾਵਾਂ ਅਸੀਂ ਪਹੁੰਚਾਵਾਂਗੇ
ਆਨਲਾਈਨ ਮੀਟਿੰਗ ਚੱਲ ਰਹੀ ਹੈ ਅੰਦਰ, ਮੈਂ ਜਾ ਕੇ
ਠੀਕ ਹੈ ਨਹੀਂ
ਪਹੁੰਚਾਵਾਂਗੇ।
ਆਇਆ। ਆਨਲਾਈਨ ਮੀਟਿੰਗ ਚੱਲ ਰਹੀ ਹੈ ਸਾਹਿਬ ਦੀ।
ਡੀਸੀ ਸਾਹਿਬ?
ਉਹ ਐਂ ਥੋੜੀ ਹੁੰਦੀਆਂ ਗੱਲਾਂ, ਤੁਸੀਂ ਇਹਨਾਂ ਨਹੀਂ ਇੱਕ ਅਫਸਰ ਨੌਲੇਜ
ਡੀਸੀ ਸਾਹਿਬ ਵੱਲੋਂ ਤਾਂ ਸਾਨੂੰ ਪਤਾ ਹੀ ਆ, ਉਹ ਤਾਂ ਗੱਲ ਹੀ ਕਾਇਮ ਨੇ।
ਆਨਲਾਈਨ ਮੀਟਿੰਗ ਹੋ ਲੈਣ ਅਸੀਂ ਬਹਿ ਜਾਂਦੇ ਆ।
ਉਹਨਾਂ ਦੇ ਕਹੇ ਤੇ ਆਏ ਨੇ।
ਆਨਲਾਈਨ ਮੀਟਿੰਗ ਹੋ ਲੈਣ ਅਸੀਂ ਬਹਿ ਜਾਂਦੇ ਆ।
ਡਿਮਾਂਡ ਦੇਖੋ, ਗੱਲ ਤਾਂ ਸਟੇਟ ਲੈਵਲ
ਸਰ, ਡਿਮਾਂਡ ਤਾਂ ਸਾਡੀ ਹੈਗੀ ਸਰ, ਉਹ ਤੁਹਾਨੂੰ ਪਤਾ ਆਂਗਣਵਾੜੀ ਦੇ ਤੇ ਜਿਹੜੇ ਕਾਲੇ ਕਾਨੂੰਨ ਪਾਸ ਕਰੇ ਨੇ, ਉਹ ਸਾਰਿਆਂ ਦੇ ਹਿੱਤ ਵਾਸਤੇ ਚ ਵੀ ਬਣਦੀ ਆ। ਡੀਸੀ ਨੇ ਕਦੇ ਇੱਕ ਦੱਸੋ, ਮਲੇਰਕੋਟਲੇ ਦੇ ਵਿੱਚ ਐਡੀ ਬਿਮਾਰੀ ਫੈਲ ਗਈ, ਬੱਸ ਸਟੈਂਡ ਦੇ ਵਿੱਚ ਗੰਦੇ ਕੂੜੇ ਦਾ ਕਿੱਡਾ ਡੰਪ ਲੱਗਿਆ ਹੋਇਆ, ਕੀ ਕੀਤਾ ਪ੍ਰਸ਼ਾਸਨ ਨੇ?
ਕੋਈ ਕੋਈ ਨਹੀਂ ਕਰ ਨਹੀਂ, ਤੁਸੀਂ ਉਹਦੀ ਗੱਲ ਆਂਗ ਆਂਗਣਵਾੜੀ ਆਂਗਣ ਆਂਗਣਵਾ ਆਂਗਣਵਾੜੀ ਵਰਕਰਾਂ ਵਾਲੇ ਜਿਹੜੀ ਹੈਗੀਆਂ ਡਿਮਾਂਡ ਉਹ
ਵੀ ਉਹਦੀਆਂ ਅਸੀਂ ਚਿੱਠੀਆਂ ਦੇਈਏ, ਪਰ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਵੀ ਸ਼ਹਿਰ 'ਚ ਐਡੀ ਗੰਦਗੀ ਪਈ ਆ, ਬਿਮਾਰੀ ਫੈਲੀ ਪਈ ਆ। ਉਹ ਨਹੀਂ, ਉਹ ਇਹ ਸ਼ਹਿਰ ਦੀ ਵੀ ਸਰ ਸਾਡੀ ਰੱਖੀ ਹੋਈ ਆ।
ਕੋਈ ਨਹੀਂ,
ਅੱਜ ਸ਼ਹਿਰ 'ਚ ਪਾਣੀ ਦੀ ਕਮੀ ਆ, ਉਹ ਡੰਪ ਬਾਰੇ ਅਗਰ ਜੇ ਉਹ ਜਲਦੀ ਨਾ ਚੱਕਿਆ ਗਿਆ ਤਾਂ ਅਸੀਂ ਸ਼ਹਿਰ ਦੇ ਲੋਕਾਂ ਨੂੰ ਨਾਲ ਲੈ ਕੇ ਇਹ ਤੋਂ ਵੱਡਾ ਘਿਰਾਓ ਕਰਨ ਜਾਵਾਂਗੇ ਮਿਊਨਿਸਪੈਲਿਟੀ ਦਾ ਜਾਂ ਡੀਸੀ ਦਾ।
ਮੈਮੋਰੰਡਮ ਦੇ ਦਿਓ।
ਹਾਂ, ਮਿਊਨਿਸਪੈਲਿਟੀ ਨੂੰ ਹਦਾਇਤ ਕਰੋ ਵੀ ਜਿਹੜੇ ਬ- ਬਾਜ਼ਾਰ ਦੇ ਵਿੱਚ ਅੱਧੇ ਅੱਧੇ ਬਾਜ਼ਾਰ ਬੰਦ ਕਰੇ ਹੋਏ ਨੇ, ਉਹ ਮਿਊਨਿਸਪੈਲਿਟੀ ਦੀ ਜ਼ਿੰਮੇਵਾਰੀ ਆ। ਉਹ ਜਦ ਵੀ ਅਸੀਂ ਗੱਲ ਕਰਦੇ ਆ, ਸਾਰੇ ਕੀ ਕਹਿੰਦੇ ਨੇ ਟ੍ਰੈਫਿਕ ਇੰਚਾਰਜਾਂ ਨਾਲ, ਉਹ ਵਿਚਾਰੇ ਦੇਖਦੇ ਨੇ ਵੀ ਅਸੀਂ ਵਹੀਕਲਾਂ ਦੇ ਨਾਲ ਨਿਪਟੀਏ ਜਾਂ ਮਿਊਨਿਸਪੈਲਿਟੀ ਦੇ ਨਾਲ ਨਿਪਟੀਏ।
ਚਲੋ ਕੋਈ ਮੈਮੋਰੰਡਮ ਦਿਓ ਤੇ ਫਿਰ ਕਰਦੇ।
ਸਰ
ਬੜੇ ਪਿੱਛੇ ਨੂੰ
ਚਲੋ।
ਸਰ ਕਦੇ ਵੀ ਨਹੀਂ ਅਸੀਂ ਸਰ ਸਾਰਿਆਂ ਨੂੰ
ਸਰ, ਅੱਜ ਆਂਗਣਵਾੜੀ ਆਂਗਣਵਾੜੀ ਵਰਕਰ ਯੂਨੀਅਨ ਨੇ ਬੜੇ ਸੰਘਰਸ਼ ਦੇ ਨਾਲ ਆ ਕੇ ਮੈਮੋਰੰਡਮ ਦਿੱਤਾ। ਮੈਡਮ ਡੀਸੀ ਦੇ ਨੂੰ ਦੇਣਾ ਸੀ ਇਹਨਾਂ ਨੇ, ਉਹਨਾਂ ਨੇ ਨਹੀਂ ਲਿੱਤਾ ਨਾ। ਸੰਘਰਸ਼ ਲਈ ਤੁਸੀਂ ਆ ਕੇ ਤੁਹਾਨੂੰ ਦਿੱਤਾ, ਇਹ ਤੇ ਕੀ ਕਹੋਗੇ?
ਇਹ ਦੇਖੋ ਜੀ, ਜਿਹੜਾ ਮੈਮੋਰੰਡਮ ਅੱਜ ਮੈਨੂੰ ਪ੍ਰਾਪਤ ਹੋਇਆ, ਇਹ ਇਹਦੇ 'ਚ ਬਹੁਤ ਜ਼ਿਆਦਾ ਡਿਮਾਂਡ ਨੇ ਤੇ ਇਸ ਮੈਮੋਰੰਡਮ ਐਡਰੈਸ ਹੈਗਾ Honourable Prime Minister of India, ਠੀਕ ਹੈ ਜੀ। ਇਸ ਲਈ ਇਹ ਗੌਰਮੈਂਟ ਦੇ ਲੈਵਲ 'ਤੇ ਜਾਏਗਾ ਸਾਡੇ ਵੱਲੋਂ ਤੇ ਅੱਗੇ ਸਟੇਟ ਗੌਰਮੈਂਟ ਹੈ ਜਿਹੜੀ, ਉਹ ਪ੍ਰਧਾਨ ਮੰਤਰੀ ਜੀ ਨੂੰ ਭੇਜਦੀ ਹੁੰਦੀ ਹੈ। ਤੇ ਸਾਡੇ ਵੱਲੋਂ ਇਹ ਅੱਜ ਹੀ ਅਸੀਂ ਇਹਨਾਂ ਦਾ ਮੈਮੋਰੰਡਮ ਹੈ ਜਿਹੜਾ, ਜਿਹੜੀ ਵੀ ਡਿਮਾਂਡ ਪ੍ਰਾਪਤ ਹੋਈਆਂ, ਅੱਜ ਹੀ ਅਸੀਂ ਸਟੇਟ ਗੌਰਮੈਂਟ ਨੂੰ ਭੇਜ ਰਹੇ ਹਾਂ।
ਇੱਕ ਸਰ ਇਹਦੇ ਨਾਲ।
ਸਰ, ਇੱਕ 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 ਸਰ ਇੱਥੇ ਗੱਲ ਆਈ ਹੈ, ਕੂੜੇ ਦੀ ਡੰਪ ਦੀ ਗੱਲ ਆਈ ਹੈ ਤੇ ਮੰਡੀ ਦੇ ਵਿੱਚ ਆਈ ਹੈ, ਮੈਂ ਡੰਪ ਲੱਗੇ ਹੋਏ ਨੇ ਉੱਥੇ ਕੂੜੇ ਦੇ, ਬ- ਬਿਮਾਰੀ ਫੈਲ ਰਹੀ ਹੈ, ਇਹਦੇ ਤੇ ਕੀ ਕਹੋਗੇ?
ਦੇਖੋ, ਇਹ ਅਸੀਂ ਅੱਗੇ ਵੀ ਚੱਲਦਾ ਰਹਿੰਦਾ ਸਾਡਾ, ਵੈਸੇ ਵੀ ਅਭਿਆਨ ਚੱਲਦਾ ਰਹਿੰਦਾ, ਪਰ ਇਹ ਜਿਹੜੀ ਅੱਜ ਡਿਮਾਂਡ ਰੱਖੀ ਹੈ ਸਪੈਸੀਫਿਕ, ਜਿਹੜੇ ਇਹਨਾਂ ਨੇ ਪੁਆਇੰਟ ਦੱਸੇ ਨੇ ਦੋ, ਮੰਡੀ ਵਾਲਾ ਤੇ ਉਹ, ਇਹਨਾਂ ਬਾਰੇ ਅਸੀਂ ਈਓ ਨੂੰ ਬੁਲਾ ਲੈਂਦੇ ਹਾਂ, ਕਰ ਇਹ ਵੀ ਜਲਦੀ ਸਮਾਧਾਨ ਹੋ ਜਾਏਗਾ।
ਨਹੀਂ, ਮੰਡੀ ਵਾਲਾ ਤਾਂ ਸਰ ਐਸਡੀਐਮ ਸਾਹਿਬ ਦੇ ਅੰਡਰ ਹੈ, ਐਸਡੀਐਮ ਸਾਹਿਬ ਦੇ ਹੈ ਤੇ ਮੰਡੀ ਆ, ਮੰਡੀ ਵਾਲਾ ਤਾਂ ਈਓ ਦੇ ਅੰਡਰ ਨਹੀਂ ਆਉਂਦਾ।
ਉਹਨਾਂ ਨਾਲ ਵੀ ਕਰ ਲੈਂਦੇ ਹਾਂ, ਕੋਈ ਨਹੀਂ, ਕਰ ਲੈਂਦੇ ਉਹਨਾਂ ਨਾਲ ਵੀ। ਜਿਹੜੇ ਵੀ ਕੰਸਰਨਡ ਕੁਆਟਰ ਹੈ, ਉਹਨਾਂ ਨਾਲ ਕਰਕੇ ਜਲਦੀ ਹੱਲ ਕਰਾਂਗਾ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਮਲੇਰਕੋਟਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਮਲੇਰਕੋਟਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਂਗਣਵਾੜੀ ਵਰਕਰਾਂ ਦੀ ਨਹੀਂ ਸੁਣਦੀ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ ਆ ਰੁਪਿੰਦਰ, ਅੱਜ ਤੁਸੀਂ ਮੈਮੋਰੰਡਮ ਦਿੱਤਾ, ਬੜਾ ਸੰਘਰਸ਼ ਹੋਇਆ ਹੈਗਾ, ਤੁਸੀਂ ਅੰਦਰ ਵੀ ਸੰਘਰਸ਼ ਨਾਲ ਬੜੇ ਹੋਏ, ਤੇ ਕੀ ਕਹੋਗੇ ਜੀ?
ਦੇਖੋ, ਅਸੀਂ ਹਰ ਸਾਲ ਦਸ ਜੁਲਾਈ ਨੂੰ ਸਾਡਾ ਕਹਿੰਦੇ ਮੰਗ ਦਿਵਸ ਹੁੰਦਾ ਹੈ ਤੇ ਅਸੀਂ ਬਹੁਤ ਸਾਲਾਂ ਤੋਂ ਹੀ ਮਨਾਉਂਦੇ ਆ ਰਹੇ ਹਾਂ, ਪਰ ਅੱਜ ਮਲੇਰਕੋਟਲਾ ਵਿੱਚ ਪਹਿਲੀ ਵਾਰ ਹੋਇਆ ਕਿ ਡੀਸੀ ਸਾਹਿਬ ਸਾਡੀਆਂ ਮੰਗਾਂ ਸੁਣਨ ਨੂੰ ਤਿਆਰ ਨਹੀਂ ਸੀ। ਪਹਿਲਾਂ ਸਾਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਅੰਦਰ ਛਾਂ ਹੁੰਦੀ ਹੈ ਤੇ ਅਸੀਂ ਅੰਦਰ ਬੈਠ ਕੇ ਆਪਣਾ ਸ਼ਾਂਤਮਈ ਪ੍ਰੋਟੈਸਟ ਕਰਕੇ ਆਪਣਾ ਮੰਗ ਪੱਤਰ ਦਿੰਦੇ ਹਾਂ। ਪਰ ਜਦੋਂ ਅਸੀਂ ਅੱਜ ਸਵੇਰੇ ਰਿਕੁਐਸਟ ਕੀਤੀ ਤਾਂ ਸਾਨੂੰ ਸਾਫ਼ ਇਨਕਾਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਗੇਟ ਲਗਾ ਦਿੱਤੇ ਗਏ। ਅਸੀਂ ਕਿਹਾ ਸੀ ਵੀ ਚਲੋ ਅੰਦਰ ਗੇਟ ਦੇ ਕੋਲ ਹੀ ਆ ਕੇ ਡੀਸੀ ਸਾਹਿਬ ਸਾਡਾ ਮੰਗ ਪੱਤਰ ਲੈ ਲੈਣ ਤਾਂ ਕਿ ਸਾਡੇ ਸਾਥੀਆਂ ਨੂੰ ਵੀ ਹੌਸਲਾ ਹੋ ਜਾਵੇ ਕਿ ਡੀਸੀ ਸਾਹਿਬ ਨੇ ਸਾਡੀ ਗੱਲ ਸੁਣੀ ਹੈ ਤੇ ਅੱਗੇ ਪਹੁੰਚਾਉਣਗੇ। ਪਰ ਡੀਸੀ ਸਾਹਿਬ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੋਏ ਤੇ ਉਹ ਸਾਡਾ ਮੰਗ ਪੱਤਰ ਲੈਣ ਤੱਕ ਨਹੀਂ ਆਏ ਤੇ ਉਹਨਾਂ ਨੇ ਅੱਗੇ ਜਿਹੜੇ ਅਧਿਕਾਰੀ ਦੀ ਮਤਲਬ ਡਿਊਟੀ ਲਗਾਈ ਆ, ਉਹਨਾਂ ਨੇ ਕਾਫੀ ਦੇਰ ਜੱਦੋ ਜਹਿਦ ਤੋਂ ਬਾਅਦ ਸਾਡਾ ਮੰਗ ਪੱਤਰ ਲਿਆ ਹੈ। ਅਸੀਂ ਬੜੇ ਔਖੇ ਮਤਲਬ ਆਪਣੇ ਹੀ ਜ਼ਿਲ੍ਹੇ ਵਿੱਚ, ਆਪਣੇ ਹੀ ਦਫ਼ਤਰ ਦੇ ਵਿੱਚ, ਡੀਸੀ ਦਫ਼ਤਰ ਦੇ ਵਿੱਚ ਅਸੀਂ ਬੜਾ ਔਖਾ ਧੱਕਾ ਮੁੱਕੀ ਤੋਂ ਬਾਅਦ ਅੰਦਰ ਗਏ ਆ ਤੇ ਉਸ ਤੋਂ ਬਾਅਦ ਬਹੁਤ ਦੇਰ ਵੇਟ ਕਰਨ ਤੋਂ ਬਾਅਦ ਸਾਡੀ ਰਜਾਮੰਦੀ ਹੋਈ ਹੈ।
ਆਮ ਆਦਮੀ ਪਾਰਟੀ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਵੀ ਬ- ਬੀਬੀਆਂ ਭੈਣਾਂ ਦੀ ਇੱਜ਼ਤ ਵੀ ਬਹਾਲ ਕੀਤਾ ਜਾਏਗਾ, ਉਹਨਾਂ ਨੂੰ ਰੁਲਣ ਨਹੀਂ ਦਿੱਤਾ ਜਾਏਗਾ। ਅੱਜ ਤੁਸੀਂ ਰੁਲੀਏ ਤੇ ਕੀ ਕਹੋਗੇ?
ਅਸੀਂ ਇਹ ਕੋਈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਅਸੀਂ ਇਹਨੂੰ ਖਾਸ ਆਦਮੀ ਪਾਰਟੀ ਸਰਕਾਰ ਕਹਾਂਗੇ ਕਿਉਂਕਿ ਆਮ ਆਦਮੀ ਤਾਂ ਸੜਕਾਂ ਤੇ ਰੁਲ ਰਿਹਾ ਹੈ ਤੇ ਜਿਹੜੇ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਦੱਸ ਰਹੇ ਨੇ, ਉਹ ਤਾਂ ਏਸੀਆਂ ਵਿੱਚ ਬੈਠਦੇ ਨੇ, ਸਿਕਿਉਰਿਟੀ ਉਹਨਾਂ ਕੋਲ ਲਈ ਹੋਈ ਹੈ, ਜੈਡ ਸਿਕਿਉਰਿਟੀ, ਤੇ ਉਹ ਗੱਡੀਆਂ 'ਚ ਘੁੰਮ ਰਹੇ ਨੇ। ਆਮ ਆਦਮੀ ਤਾਂ ਸੜਕਾਂ ਤੇ ਰੁਲ ਰਿਹਾ ਹੈ ਤੇ ਆਪਣੇ ਹੱਕ ਮੰਗ ਰਿਹਾ ਹੈ। ਪਰ ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਲੋਕਾਂ ਨੂੰ ਧਰਨੇ ਮੁਜ਼ਾਹਰੇ ਨਹੀਂ ਕਰਨ ਦੇਵਾਂਗੇ, ਅੱਜ ਅਸੀਂ ਆਪਣੇ ਧਰਨੇ ਮੁਜ਼ਾਹਰੇ ਕਰਨ ਲਈ ਮਜਬੂਰ ਆ ਤੇ ਚਿਹਰੇ ਬਦਲੇ ਨੇ ਪਰ ਕੁਰਸੀਆਂ ਅੱਜ ਵੀ।
ਤੁਸੀਂ ਡੀਸੀ ਦਫ਼ਤਰ ਮੂਹਰੇ ਧਰਨਾ ਦੇ ਰਹੇ ਹੋ, ਇਹ ਕੀ ਕਾਰਨ ਹੈ?
ਇਹ ਅੱਜ ਦਸ ਜੁਲਾਈ ਨੂੰ ਪਹਿਲਾਂ ਤੋਂ ਹੀ ਸਾਡਾ ਪੂਰੇ ਦੇਸ਼ ਦੇ ਵਿੱਚ ਮੰਗ ਦਿਵਸ ਹੁੰਦਾ ਹੈ। ਉਸੇ ਲੜੀ ਦੇ ਤਹਿਤ ਅਸੀਂ ਅੱਜ ਧਰਨਾ ਲਾਇਆ, ਆਪਣਾ ਮੰਗ ਪੱਤਰ ਦੇਣ ਆਇਆ, ਕਿਉਂਕਿ ਸਾਡੀਆਂ ਬੜੇ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਹੈਗੀਆਂ ਲਟਕ ਰਹੀਆਂ। ਜਿਵੇਂ ਪੰਜਾਬ ਸਰਕਾਰ ਨੇ ਸਾਡੇ ਨਾਲ ਚੋਣਾਂ ਸਮੇਂ ਵਾਅਦਾ ਕੀਤਾ ਸੀ, ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਪਾਇਆ ਸੀ ਕਿ ਤੁਹਾਨੂੰ ਨਾ ਤਾਂ ਟੈਂਕੀਆਂ 'ਤੇ ਚੜ੍ਹਨਾ ਪੈਣਾ, ਨਾ ਧਰਨੇ ਲਾਉਣੇ ਪੈਣੇ ਆ, ਬਿਨਾਂ ਸ਼ਰਤ ਤੁਹਾਡੇ ਤੁਹਾਡਾ ਮਾਣ ਭੱਤਾ ਜਿਹੜਾ ਦੁੱਗਣਾ ਕੀਤਾ ਜਾਊਗਾ। ਪਰ ਦੁੱਗਣੇ ਕਰਨ ਵਾਲੀ ਗੱਲ ਤਾਂ ਦੂਰ ਦੀ ਹੈ, ਸਾਨੂੰ ਜਿਹੜਾ ਸਾਡਾ ਮਿਲਦਾ ਸੀ ਉਹ ਵੀ ਕਿਸ਼ਤਾਂ ਦੇ ਵਿੱਚ ਮਿਲਦਾ ਹੈ। ਜਿਵੇਂ ਸਾਢੇ ਬਾਈ ਸੌ ਰੁਪਈਆ ਹੈਲਪਰ ਨੂੰ ਮਿਲ ਜਾਂਦਾ, ਪੰਜ ਹਜ਼ਾਰ ਸਾਨੂੰ ਮਿਲ ਜਾਂਦਾ, ਤਾਂ ਸਾਨੂੰ ਦੱਸੋ ਕਿ ਉਹ ਪੰਜ ਹਜ਼ਾਰ ਨਾਲ ਜਾਂ ਸਾਢੇ ਬਾਈ ਸੌ ਨਾਲ ਸਾਡਾ ਚੁੱਲ੍ਹਾ ਚੱਲ ਜੂਗਾ?
ਤਾਂ ਸੈਂਟਰ ਸਰਕਾਰ ਨੇ ਪੰਜ ਸਾਲ ਹੋ ਗਏ ਸਾਡਾ ਇੱਕ ਰੁਪਈਆ ਨਹੀਂ ਵਧਾਇਆ ਹੈਗਾ, ਕਿਉਂਕਿ ਇੰਨੀ ਮਹਿੰਗਾਈ ਦੇ ਵਿੱਚ ਉਹ ਪੰਤਾਲੀ ਸੌ ਰੁਪਈਆ ਸਾਨੂੰ ਦੇ ਰਹੀ ਹੈ ਸੈਂਟਰ ਸਰਕਾਰ। ਅਸੀਂ ਮੰਗ ਕਰਦੇ ਹਾਂ, ਕਿਉਂਕਿ ਕੋਰਟ ਦੇ ਵਿੱਚ ਫੈਸਲਾ ਹੋਇਆ, ਦੂਜੇ ਸੂਬਿਆਂ ਜਿਵੇਂ ਕੇਰਲਾ 'ਚ, ਤਾਮਿਲਨਾਡੂ ਦੇ ਵਿੱਚ ਪੰਜ ਲੱਖ ਦੀ ਗਰੰਟੀ ਤੇ ਮਿਨੀਮਮ ਵੇਜ ਲਾਗੂ ਕੀਤਾ। ਅਸੀਂ ਵੀ ਉਸ ਕੋਰਟ ਦੇ ਆਰਡਰਾਂ ਦੇ ਮੁਤਾਬਕ ਮੰਗ ਕਰਦੇ ਸਰਕਾਰ ਤੋਂ ਕਿ ਸਾਨੂੰ ਵੀ ਘੱਟੋ ਘੱਟ ਛੱਬੀ ਹਜ਼ਾਰ ਰੁਪਈਆ ਉਜਰਤ ਦਿੱਤੀ ਜਾਵੇ ਤੇ ਪੰਜ ਲੱਖ ਰੁਪਏ ਦੀ ਗਰੰਟੀ ਦਿੱਤੀ ਜਾਵੇ।